ਹਾਂਜੀ, ਜਿਹੜਾ ਤੁਸੀਂ ਪਿੱਛੇ ਵਾਲਾ ਵਿਊ ਦੇਖ ਰਹੇ ਹੋ, ਇਹ ਹੈਗਾ ਜੀ ਗੁਰਦੁਆਰਾ ਰੀਠਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ ਜਿਹੜੇ ਕੌੜੇ ਰੀਠੇ ਆ, ਉਹ ਮਿੱਠੇ ਕਰੇ ਸੀ। ਇੱਥੇ ਜੀ ਕਈ ਪ੍ਰਕਾਰ ਦੀਆਂ ਜਿਹੜੀਆਂ ਜੋਕਾਂ ਉਹ ਵੀ ਲੱਗ ਜਾਂਦੀਆਂ। ਦੋ ਚਾਰ ਤਾਂ ਆਪਾਂ ਪੱਟਤੀਆਂ, ਆਹ ਦੇਖੋ ਆਪਣੇ ਬਲੱਡ ਕੱਢਤਾ, ਇੱਕ ਆਹ ਲੱਗੀ ਪਈ ਹੈ, ਆਹ ਦੇਖੋ। ਹਾਂਜੀ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਸਾਰੇ ਮੇਰੇ ਵੀਰਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਛੋਟਿਆਂ ਨੂੰ, ਵੱਡਿਆਂ ਨੂੰ। ਤੇ ਆਪਾਂ ਰੀਠਾ ਸਾਹਿਬ ਤੋਂ ਜਿਵੇਂ ਕਿ ਤੁਹਾਨੂੰ ਦੱਸਿਆ ਹੀ ਵਲੌਗ ਦੇ ਵਿੱਚ, ਆਪਾਂ 20 ਕਿਲੋ 25 ਕਿਲੋਮੀਟਰ ਪਿੱਛੇ ਖੜੇ ਆ। ਤੇ ਹੁਣ ਆ ਜਿਹੜਾ ਮੀਂਹ ਆ ਜਿਹੜਾ ਰੁਕਣ ਦਾ ਨਾਂ ਨਹੀਂ ਲੈ। ਜਦੋਂ ਇੱਥੇ ਪਹਾੜਾਂ ਦੇ ਉੱਪਰਲੀ ਸਾਈਡ ਪਾਣੀ ਦੀ ਕਮੀ ਹੁੰਦੀ ਹੈ ਤਾਂ ਇਹ ਦੇਖੋ, ਇਹ ਢੋਲ ਲਾ ਕੇ ਇਸ ਤਰ੍ਹਾਂ ਪਾਣੀ ਭਰ ਕੇ ਰੱਖ ਲੈਂਦੇ ਆ। ਜਦੋਂ ਬਾਰਿਸ਼ ਪੈਂਦੀ ਹੈ, ਸਾਰੇ ਇਹਨਾਂ ਦੇ ਢੋਲ ਲਾਏ ਹੋਏ ਆ ਚਾਰ ਚੁਫੇਰੇ। ਇਸ ਪਾਣੀ ਨੂੰ ਵੀ ਇਹ ਵਰਤਦੇ ਆ ਭਾਂਡੇ ਵਗੈਰਾ, ਕੱਪੜੇ ਵਗੈਰਾ ਧੋਣ ਵਾਲਾ। ਜਿਹੜਾ ਪੀਣ ਵਾਲਾ ਪਾਣੀ ਹੈ, ਇਹ ਥੱਲੇ ਨਲਕੇ ਤੋਂ ਲੈ ਕੇ ਆਉਂਦੇ ਆ ਜਾ ਕੇ ਤੇ ਡਰੰਮਾਂ 'ਚ ਭਰ ਕੇ। ਹਾਂਜੀ, ਉਡੀਕਦਿਆਂ ਉਡੀਕਦਿਆਂ ਨੂੰ ਗੱਡੀ ਨੂੰ ਆਪਾਂ ਨੂੰ ਤਕਰੀਬਨ ਇੱਥੇ 11, 11:30 ਹੋ ਗਏ ਆ। ਤੇ ਜਿਹੜਾ ਮੀਂਹ ਦੇ ਕਾਰਨ ਪਹਾੜੀਆਂ ਪਹੂੜੀਆਂ ਡਿੱਗੀਆਂ, ਸਾਰੀ ਰਾਤ ਮੀਂਹ ਪਈ ਗਿਆ ਤੇ ਰਸਤੇ ਹਜੇ ਬੰਦ ਆ। ਕੋਈ ਕਾਰ ਇੱਧਰ ਦੀ ਹਜੇ ਕੋਈ ਲੰਘੀ ਨਹੀਂ ਜਾਂ ਕੋਈ ਟੈਕਸੀ ਵਗੈਰਾ ਕੋਈ ਨਹੀਂ ਲੰਘਿਆ ਇੱਥੋਂ ਦੀ, ਨਾ ਕੋਈ ਮੋਟਰਸਾਈਕਲ। ਤੇ ਉਡੀਕੀ ਜਾਂਦੇ ਆ ਜੀ ਤੇ ਦੇਖਦੇ ਆ ਕਿੰਨੇ ਟਾਈਮ ਤੱਕ ਆਪਾਂ ਨੂੰ ਕਾਰ ਮਿਲ ਜਾਂਦੀ ਹੈ। ਤੇ ਸਾਈਕਲ ਆ ਜਿਹੜਾ ਕੱਲ ਆਪਾਂ ਸੁੱਖੀ ਢਾਂਗ ਹੈ ਜਿਹੜੀ ਉੱਥੇ ਰੋਕਤਾ ਸੀਗਾ। ਕੱਲ ਥੋੜਾ ਜਿਹਾ ਰਸਤਾ ਜਿਹੜਾ ਕਿ ਆਪਾਂ ਭਟਕ ਗਏ ਸੀਗੇ, 15-20 ਕਿਲੋਮੀਟਰ ਥੱਲੇ ਵਗ ਗਏ, ਫੇਰ ਚੜ੍ਹਾਈ ਚੜ੍ਹ ਕੇ ਆਏ। ਤੇ ਅੱਗੇ ਅੱਗੇ ਪਤਾ ਵੀ ਲੱਗਿਆ ਵੀ ਵਧੀਆ ਰਹਿ ਗਿਆ, ਵੀ ਚੰਗੇ ਰਹੇ ਜਿਹੜਾ ਨਹੀਂ ਗਏ ਅੱਗੇ। ਤੇ ਅੱਗੇ ਵੀ ਰਸਤਾ ਬੰਦ ਸੀ ਮੀਂਹ ਨਾਲ, ਤੇ ਹਜੇ ਤੱਕ ਰਸਤੇ ਖੁੱਲੇ ਨਹੀਂ, ਇੱਥੇ ਖੜੇ ਉਡੀਕ ਰਹੇ ਆ। ਤੇ ਰਾਤ ਆਪਾਂ ਇਸ ਹੋਟਲ ਦੇ ਵਿੱਚ ਰਹੇ ਸੀਗੇ ਜੀ ਇੱਥੇ, ਤੇ ਉਡੀਕੀ ਜਾਂਦੇ ਆ ਹਜੇ, ਦੇਖੋ ਕਿੰਨੇ ਟਾਈਮ ਤੱਕ ਰਸਤੇ ਖੁੱਲਦੇ ਆ। ਤੇ ਇਧਰ ਪਿੱਛੇ ਤੋਂ ਦੋ ਗੱਡੀਆਂ ਆਈਆਂ ਸੀਗੀਆਂ, ਉਹ ਕਹਿੰਦੇ ਅਸੀਂ ਸਵੇਰ 8 ਵਜੇ ਦੇ ਚੱਲੇ ਹੋਏ ਆ ਤੇ ਐ ਮੰਨ ਕੇ ਚੱਲੋ 11:30 ਵਜੇ ਤੱਕ ਕਹਿੰਦੇ 15 ਕਿਲੋਮੀਟਰ ਤੈਅ ਕੀਤੀ ਆ, ਕਹਿੰਦੇ ਉੱਥੇ ਰੁਕੇ ਰਹੇ ਤੇ ਹੁਣ ਫੇਰ ਗਏ ਵੇ ਆ ਉਹ ਅੱਗੇ ਵੱਲ ਨੂੰ। ਤੇ ਦੇਖਦੇ ਆ ਕਦੋਂ ਕੁ ਤੱਕ ਆਪਾਂ ਨੂੰ ਗੱਡੀ ਮਿਲ ਜਾਂਦੀ ਹੈ, ਓਨਾ ਚਿਰ ਵੇਟ ਕਰਦੇ ਆ ਇੱਥੇ ਰੁਕ। ਬੱਦਲ ਆ ਜਿਹੜੇ ਇੱਥੇ ਪਹਾੜਾਂ ਦੇ ਵਿੱਚ ਬਹੁਤ ਨੀਵੇਂ ਰਹਿ ਜਾਂਦੇ ਆ। ਉਹ ਦੇਖੋ ਤੁਸੀਂ ਥੱਲੇ ਦੀ ਲੋਕੇਸ਼ਨ ਦੇਖ ਸਕਦੇ ਹੋ ਸਾਰੀ। ਬੱਦਲ ਆ ਜਿਹੜੇ ਪਹਾੜਾਂ ਦੇ ਥੱਲੇ ਤੋਂ ਉੱਠ ਰਹੇ ਆ, ਥੱਲੇ ਹੀ ਰਹਿ ਗਏ ਆ। ਤੇ ਜਿਹੜੇ ਹਿਸਾਬ ਦਾ ਏਰੀਆ, ਇੰਨੇ ਜ਼ਿਆਦੇ ਉੱਚੇ ਪਹਾੜ ਨਹੀਂ, ਪਰ ਮੀਂਹ ਆਉਣ ਲੱਗਿਆ ਇੱਥੇ ਟਾਈਮ ਨਹੀਂ ਲੱਗਦਾ, ਉਦੋਂ ਪਤਾ ਲੱਗਦਾ ਵੀ ਚੱਕੋ ਮੀਂਹ ਆ ਗਿਆ। ਜ਼ਿਆਦਾ ਟਾਈਮ ਨਹੀਂ ਲੱਗਦਾ ਮੀਂਹ ਆਉਣ ਨੂੰ ਇੱਥੇ। ਰਾਤ ਹੈ ਜਿਹੜਾ ਆਪਾਂ ਇਸ ਗੱਡੀ ਤੇ ਆਏ ਸੀਗੇ ਤੇ ਬਾਈ ਦਾ ਘਰ ਆ, ਇੱਥੇ ਹੀ ਰਹਿੰਦਾ ਹੈਗਾ ਤੇ ਇੱਥੇ ਹੀ ਇਹਦਾ ਹੋਟਲ ਹਾਟਲ ਆ, ਰਹਿਣ ਰੂਹਣ ਦਾ ਵੀ ਇੰਤਜ਼ਾਮ ਹੈਗਾ ਤੇ ਖਾਣੇ ਵਾਣੇ ਦਾ ਵੀ ਇੰਤਜ਼ਾਮ ਹੈ। ਤੇ ਰਾਤ ਆਪਾਂ ਨੂੰ ਕਮਰਾ ਜਿਹੜਾ ਮਿਲਿਆ ਸੀਗਾ, ਉਹ ਸਾਹਮਣੇ ਵਾਲਾ ਸੀਗਾ। ਉਹ ਕਮਰਾ ਦਿੱਤਾ ਸੀ ਆਪਾਂ ਨੂੰ ਇਹਨਾਂ ਨੇ ਜੀ 200 ਰੁਪਏ 'ਚ। ਤੇ ਆਜੋ ਦਿਖਾਉਂਦੇ ਹਾਂ ਤੁਹਾਨੂੰ ਕਿੱਥੇ ਰੁਕੇ ਸੀ ਰਾਤ।
ਰਾਤ ਜਿਹੜਾ ਜੀ ਆਪਾਂ ਇਸ ਜਗ੍ਹਾ ਤੇ ਗੁਜ਼ਾਰੀ, ਇੱਥੇ ਰੁਕੇ ਸੀਗੇ ਰਾਤ। ਤੇ ਹੁਣ ਉਡੀਕ ਰਹੇ ਆ ਗੱਡੀ ਜਲਦੀ ਤੋਂ ਜਲਦੀ ਆਵੇ ਤੇ ਫਿਰ ਰੀਠਾ ਸਾਹਿਬ ਜਾਈਏ ਤੇ ਦਰਸ਼ਨ ਕਰੀਏ। ਉਸ ਤੋਂ ਬਾਅਦ ਸਾਈਕਲ ਆਪਣੇ ਜਿਹੜੀ ਸੁੱਖੀ ਢਾਂਗ ਖੜੀ ਹੈ, ਉੱਥੋਂ ਚੱਕ ਕੇ ਆਪਾਂ ਅੱਗੇ ਪਟਨਾ ਸਾਹਿਬ ਵੱਲ ਨੂੰ। ਆਪਾਂ ਹੁਣ ਸਮਾਨ ਚੱਕ ਲਿਆ, ਮੀਂਹ ਜਿਹੜਾ ਰੁਕ ਗਿਆ ਤੇ ਚੱਲਦੇ ਆਂ ਅੱਗੇ ਸਫ਼ਰ ਤੇ, ਤੁਰ ਕੇ ਹੀ ਚੱਲਾਂਗੇ ਜਿੰਨਾ ਚਿਰ ਕੋਈ ਗੱਡੀ ਨਹੀਂ ਮਿਲਦੀ। ਰਸਤੇ ਦੇ ਵਿੱਚ ਮਿਲ ਗਈ ਗੱਡੀ ਤਾਂ ਠੀਕ ਹੈ, ਨਹੀਂ ਮੀਂਹ ਰੁਕ ਗਿਆ, ਹੁਣ ਆਪਾਂ ਚੱਲਦੇ ਆਂ ਇੱਥੋਂ ਹੀ। ਤੇ ਦੇਖਦੇ ਆਂ ਅੱਗੇ ਕਿੱਥੇ ਕੁ ਤੱਕ ਆਪਾਂ ਨੂੰ ਜਾ ਕੇ ਗੱਡੀ ਮਿਲਦੀ ਹੈ, ਨਹੀਂ ਆਪਾਂ ਚੱਲਦੇ ਆਂਗੇ, ਪੈਦਲ ਚੱਲਾਂਗੇ। ਸਮਾਨ ਸੱਲਾ ਸੀਗਾ ਨਾਲ ਆਪਾਂ ਚੱਕ ਲਿਆ, ਟੈਂਟ ਤੇ ਯੋਗਾ ਮੈਟ ਤੇ ਇੱਕ ਸਲੀਪਿੰਗ ਬੈਗ, ਤੇ ਸਾਈਕਲ ਆਪਾਂ ਉੱਥੇ ਰੋਡ ਤੇ ਖੜਾਇਆ ਆਂਦਾ ਸੀ ਤੇ ਪੈਦਲ ਚੱਲਦੇ ਆਂਗੇ। 25 ਕਿਲੋਮੀਟਰ ਹੈ ਇੱਥੋਂ। ਜੇ ਕੋਈ ਰਸਤੇ ਦੇ ਵਿੱਚ ਇੰਤਜ਼ਾਮ ਹੋ ਗਿਆ ਤਾਂ ਠੀਕ ਹੈ, ਤੇ ਨਹੀਂ ਪੈਦਲ ਚੱਲਾਂਗੇ ਆਪਾਂ 25 ਕਿਲੋਮੀਟਰ, ਕਿਉਂ ਗੱਡੀ ਆਉਣ ਦਾ ਹਜੇ ਕੋਈ ਸੰਭਾਵਨਾ ਨਹੀਂ ਹੋਈ, ਉਡੀਕਦਿਆਂ ਨੂੰ ਕਾਫੀ ਟਾਈਮ ਹੋ ਗਿਆ। ਤੇ ਦੇਖਦੇ ਆਂ ਜੇ ਕੋਈ ਗੱਡੀ ਆ ਗਈ ਤਾਂ ਠੀਕ ਹੈ, ਨਹੀਂ ਪੈਦਲ ਚੱਲਾਂਗੇ। ਠੀਕ ਹੈ ਜੀ, ਸਮਾਨ ਵੀ ਆ ਨਾਲ ਤੇ ਇੱਥੇ ਨੈਟਵਰਕ ਵਗੈਰਾ ਵੀ ਨਹੀਂ ਆਉਂਦਾ, ਬਹੁਤ ਘੱਟ ਆਉਂਦਾ ਤੇ ਰਸਤਿਆਂ ਦਾ ਵੀ ਨਹੀਂ ਪਤਾ ਲੱਗਦਾ। ਠੀਕ ਹੈ ਜੀ, ਇੱਥੋਂ ਦਾ ਵਿਊ ਚੈੱਕ ਕਰੋ ਜੀ, ਲੋਕੇਸ਼ਨ ਬਹੁਤ ਘੈਂਟ ਆ। ਥੱਲੇ ਉਹ ਦੇਖੋ, ਪੂਰੇ ਦਾ ਪੂਰਾ ਘੈਂਟ ਲੋਕੇਸ਼ਨ ਹੈਗੀ ਚਾਰ ਚੁਫੇਰੇ ਦੀ। ਬੱਦਲ ਬੁੱਦਲ ਜੇ ਥੱਲੇ ਹੀ ਫਿਰਦੇ ਹੈਗੇ ਸਾਰੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਪਹਾੜਾਂ ਦੇ ਵਿੱਚ ਮੋੜ ਤੋੜ ਬਹੁਤ ਹੁੰਦੇ ਆ, ਇਸ ਕਰਕੇ ਜਿਹੜਾ ਕਹਿੰਦੇ ਵੀ ਸ਼ਾਰਟਕਟ ਜਾਈਂ ਤੂੰ, ਛੇਤੀ ਵਗ ਜਾਣਾ ਹੈਗਾ, ਨਹੀਂ ਇੱਧਰ ਰਸਤਿਆਂ 'ਚ ਹੀ ਘੁੰਮਦਾ ਰਹਿਣਾ। ਸ਼ਾਰਟਕਟ ਚੱਲੇ ਆ ਜੀ, ਦੇਖਦੇ ਆ। ਉਹ ਥੱਲੇ ਰੋਡ ਆ ਗਿਆ, ਉੱਥੇ ਪਹੁੰਚ ਜਾਂਗੇ ਆਪਾਂ। ਇਧਰੋਂ ਮੋੜ ਘਰੋੜ ਆ ਜਿਹੜੇ ਕੱਟੇ ਜਾਣਗੇ। ਟੇਢੇ ਵਿੰਗੇ ਰਾਹਾਂ ਵਿੱਚ ਦੀ ਜਾਂਦਿਆਂ ਜਾਂਦਿਆਂ ਉਹ ਥੱਲੇ ਰੋਡ ਆ ਗਿਆ। ਰਾਤ ਮੀਂਹ ਦੇ ਕਾਰਨ ਪਹਾੜੀਆਂ ਬਹੁਤ ਜ਼ਿਆਦਾ ਡਿੱਗੀਆਂ ਨਾ, ਰਸਤਾ ਬੰਦ ਹੋ ਗਿਆ, ਇਸ ਕਰਕੇ ਕੋਈ ਗੱਡੀ ਹੈ ਜਿਹੜੀ ਨਹੀਂ ਆਈ। ਚੱਲਦੇ ਆਂ ਜੀ ਥੱਲੇ ਰੋਡ ਤੇ, ਦੇਖਦੇ ਆਂ ਅੱਗੇ ਕਿੰਨੇ ਕਿਲੋਮੀਟਰ ਰਹਿੰਦਾ। ਤਕਰੀਬਨ 2-3 ਕਿਲੋਮੀਟਰ ਦਾ ਰਸਤਾ ਜਿਹੜਾ ਆਪਣਾ ਇੱਥੇ ਉਤਰਨਾ ਮੋੜਾਂ ਘਰੋੜਾਂ ਵਾਲਾ ਰੋਡ ਦਾ, ਉਹ ਕੱਟਿਆ ਗਿਆ ਤੇ ਸਾਹਮਣੇ ਰੋਡ ਆ ਗਿਆ।
ਇਹੋ ਜਿਹੇ ਕੱਖਾਂ ਕੁੱਖਾਂ ਦੇ ਵਿੱਚ ਦੀ ਲੰਘ ਕੇ ਜਾਣਾ ਪੈਂਦਾ ਜੇ ਸ਼ਾਰਟ ਜਾਣਾ, ਨਹੀਂ ਉੱਪਰ ਦੀ ਉਹ ਪੂਰਾ ਘੁੰਮ ਕੇ ਆਉਣਾ ਪੈਣਾ ਸੀ ਆਪਾਂ ਨੂੰ। ਉਹ ਡਿੱਗ ਗਏ। ਚੱਲ ਕੋਈ ਨਾ, ਤਿਲਕਣ ਬਹੁਤ ਜ਼ਿਆਦੇ ਆ ਨਾ। ਤੇ ਚੱਪਲਾਂ ਪਾਈਆਂ, ਬੂਟ ਆਪਣੇ ਉੱਥੇ ਰਹਿ ਗਏ ਆ ਵਿੱਚ ਉਸਦੇ, ਹਾਂ, ਸਾਈਕਲ ਦੇ। ਇਹ ਜਿਹੜਾ ਤੁਸੀਂ ਬੂਝਾ ਦੇਖ ਰਹੇ ਹੋ ਨਾ, ਇਹਦੇ ਬਰੀਕ ਬਰੀਕ ਕੰਡੇ ਵੀ ਦੇਖ ਲਓ ਇਹਦੇ। ਇਹ ਨਾਲ ਨਾਲ ਜਿਹੜੇ ਬਰੀਕ ਕੰਡੇ ਆ ਨਾ, ਇਹ ਬਹੁਤ ਜ਼ੋਰ ਦੀ ਵੱਜਦੇ ਆ ਤੇ ਜਲਨ ਵੀ ਬਹੁਤ ਹੁੰਦੀ ਹੈ ਇਹਨਾਂ ਨਾਲ। ਹੁਣ ਝਰਨਾ ਆ ਗਿਆ ਜੀ ਅੱਗੇ, ਆਪਾਂ ਇੱਥੋਂ ਪਾਣੀ ਪੀ ਲਈਏ, ਫੇਰ ਅੱਗੇ ਸਫ਼ਰ ਤੈਅ ਕਰਦੇ ਹਾਂ। ਬੋਤਲ ਆਪਣੇ ਕੋਲੇ ਹੈ ਨਹੀਂ ਸੀ। ਉੱਪਰੋਂ ਆ ਰਿਹਾ ਝਰਨਾ, ਸਾਫ਼ ਪਾਣੀ ਹੈ, ਪਾਣੀ ਪੀ ਲਈਏ। ਜਿੱਥੋਂ ਆਪਾਂ ਤੁਰੇ ਆ ਜੀ, 28 ਕਿਲੋਮੀਟਰ ਦਾ ਜਿਹੜਾ ਰਸਤਾ ਦਿਖਾਉਂਦਾ ਸੀ ਤੇ ਆਪਾਂ 7 ਕਿਲੋਮੀਟਰ ਆ ਜਿਹੜਾ ਤੈਅ ਕਰਤਾ ਹੈਗਾ ਸ਼ਾਰਟਕਟ ਹੁੰਦਿਆਂ ਆਉਂਦਿਆਂ ਨੇ। ਅੱਗੇ ਦੇਖਦੇ ਹਾਂ ਕਿੰਨੇ ਕਿਲੋਮੀਟਰ ਤੱਕ ਹੈ ਜਿਹੜਾ ਹੋਰ। ਵੈਸੇ ਢਲਾਣ ਹੈਗੀ ਇਹ, ਚੜ੍ਹਾਈ ਨਹੀਂ ਹੈਗੀ। ਚੜ੍ਹਾਈ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ ਚੜ੍ਹਨੀ, ਉਤਰਨਾ ਸੌਖਾ ਫਿਰ ਵੀ। ਇਹ ਹੈ ਜੀ ਇਹਨਾਂ ਦੀ ਮਿਰਚਾਂ ਦੀ ਖੇਤੀ। ਜਿਵੇਂ ਆਪਾਂ ਦੇਖਦੇ ਹਾਂ ਆਪਣੇ ਵੱਡੇ ਵੱਡੇ ਖੇਤ ਆ, ਪੱਧਰ ਜ਼ਮੀਨਾਂ, ਤੇ ਇਹਨੇ ਵਿਚਾਰੇ ਆਏ ਲੋਟ ਥੋੜ੍ਹੀ ਥੋੜ੍ਹੀ ਜਗ੍ਹਾ ਜਿੱਥੇ। ਤੇ ਆਹ ਦੇਖੋ ਚੌਲਿਆਂ ਦੀ ਖੇਤੀ ਹੈਗੀ, ਤੇ ਚੌਲੇ ਲਾਏ ਵੇ ਇਹਨਾਂ ਦੇ, ਫਸਲਾਂ ਬੀਜੀਆਂ ਇਹਨਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ। ਵਿੱਚ ਨੰਦੀ ਨਦੂਨ ਕਾਫੀ ਹੋਏ ਪਏ ਹੈਗੇ, ਊਂ ਤਾਂ ਖਾਸੇ ਕੱਖ ਉੱਗਰੇ ਖੜੇ ਆ ਇਹਦੇ 'ਚ। ਇਸ ਤਰ੍ਹਾਂ ਜਿਹੜਾ ਕਿ ਡਿੱਗ ਡਿੱਗ ਕੇ ਪਹਾੜੀਆਂ ਨਾ ਮਿੱਟੀ ਚੀਕਣੀ ਹੈ, ਰਸਤੇ ਬੰਦ ਕਰ ਦਿੰਦੀ ਹੈ। ਪਿੱਛੇ ਤੋਂ ਹਜੇ ਤੱਕ ਕੋਈ ਕਾਰ ਵਗੈਰਾ ਜਿਹੜੀ ਨਹੀਂ ਆਈ। ਦੇਖਦੇ ਹਾਂ, ਸ਼ਾਇਦ ਪ੍ਰਮਾਤਮਾ ਨੇ ਆਪਣੇ ਲੇਖਾਂ ਦੇ ਵਿੱਚ ਪੈਦਲ ਚੱਲ ਕੇ ਜਾਣਾ ਲਿਖਿਆ। ਆਪਾਂ ਜਾਣਾ ਜੀ ਹੋ ਥੱਲੇ ਰੋਡ ਦਿਖ ਰਿਹਾ ਹੈਗਾ, ਤੇ ਇੱਥੋਂ ਫੇਰ ਆਪਾਂ ਸ਼ਾਰਟਕਟ ਹੋ ਗਏ ਥੋੜ੍ਹਾ ਜਿਹਾ ਨਾ। ਇੱਥੋਂ ਪਤਾ ਲੱਗ ਜਾਂਦਾ ਰੋਡ ਤੋਂ ਜਦੋਂ ਆਪਾਂ ਦੇਖਦੇ ਹਾਂ ਵੀ ਇੱਥੇ ਰਸਤਾ ਉਤਰਨ ਵਾਲਾ ਹੈਗਾ ਗਾ। ਪਹਿਲਾਂ ਵੀ ਲੋਕ ਇੱਥੋਂ ਦੀ ਲੰਘਦੇ ਆ, ਸ਼ਾਰਟਕਟ ਹੋ ਗਏ। ਤੇ ਆਪਾਂ ਵੀ ਤੁਰੇ ਚੱਲਦੇ ਹਾਂ ਹੌਲੀ ਹੌਲੀ, ਜਿੱਧਰ ਦੀ ਪਰਮਾਤਮਾ ਨੇ ਲੈ ਕੇ ਜਾਣਾ ਨਾ, ਉੱਧਰ ਦੀ ਵੀ ਜਾਣਾ ਪੈਣਾ, ਅੱਗੇ ਉਹਦੀ ਮਰਜ਼ੀ। ਝਰਨਾ ਆ ਗਿਆ ਜੀ ਪਾਣੀ ਵਾਲਾ, ਛੋਟਾ ਜਿਹਾ ਝਰਨਾ।
ਇੱਥੋਂ ਦੀ ਹੋ ਕੇ ਆਪਾਂ ਉਹ ਰਸਤੇ ਜਾਣਾ ਥੱਲੇ। ਇੱਥੇ ਜੀ ਕਈ ਪ੍ਰਕਾਰ ਦੀਆਂ ਜਿਹੜੀਆਂ ਜੋਕਾਂ ਉਹ ਵੀ ਲੱਗ ਜਾਂਦੀਆਂ। ਦੋ ਚਾਰ ਤਾਂ ਆਪਾਂ ਪੱਟਤੀਆਂ। ਆਹ ਦੇਖੋ, ਆਪਣੇ ਬਲੱਡ ਕੱਢਤਾ। ਇੱਕ ਆਹ ਲੱਗੀ ਪਈ ਹੈ, ਆਹ ਦੇਖੋ, ਇਹ ਜੋਕ ਹੈ ਜੀ। ਆਹ ਸੀਗੀ। ਇਸ ਤਰ੍ਹਾਂ ਦੀਆਂ ਜੋਕਾਂ ਜਿਹੜੀਆਂ ਲੱਗਦੀਆਂ। ਕਈ ਜੋਕਾਂ ਲਾਹਤੀਆਂ, ਬਲੱਡ ਕੱਢਤਾ ਆਪਣੇ। ਇਹ ਲਹਿੰਦੀ ਵੀ ਨਹੀਂ ਪੋਲੇ ਪੈਰੀਂ, ਕਈ ਥਾਂ ਲੱਗ ਗਈਆਂ। ਤੇ ਰਸਤੇ ਦੇ ਵਿੱਚ ਉਹ ਪਹਾੜੀ ਤੋਂ ਜਦੋਂ ਸਿੱਧਾ ਸ਼ਾਰਟਕਟ ਉਤਰਦੇ ਆ, ਰਸਤੇ ਦੇ ਵਿੱਚ ਇਹ ਜੰਗਲ 'ਚ ਹੈਗੀਆਂ। ਆਹ ਦੇਖੋ, ਬਲੱਡ ਕੱਢਤਾ ਸੀਗਾ। ਆਹ ਦੇਖੋ, ਬਲੱਡ ਕੱਢਿਆ। ਜਿਹੜੀਆਂ ਕਿ ਹੇਮਕੁੰਡ ਵਾਲੀ ਸਾਈਡ ਪਹਾੜੀਆਂ ਹੈਗੀਆਂ, ਉਹ ਫਿਰ ਵੀ ਵੱਡੀਆਂ ਨੇ ਤੇ ਪੱਕੀਆਂ ਨੇ, ਘੱਟ ਡਿੱਗਦੀਆਂ। ਇਹ ਕੱਚੀਆਂ ਪਹਾੜੀਆਂ, ਇਹ ਜ਼ਿਆਦਾ ਡਿੱਗਦੀਆਂ। ਇਸ ਤਰ੍ਹਾਂ ਜਿਵੇਂ ਆ ਡਿੱਗੀ ਪਈ ਹੈ, ਰਸਤੇ ਬੰਦ ਹੋ ਜਾਂਦੇ ਆ। ਤੇ ਸੁਬਾਹ ਦੇ ਆਪਾਂ ਉਡੀਕ ਰਹੇ ਸੀਗੇ, 12:30 ਵਜੇ ਤੱਕ ਉਡੀਕਿਆ, ਰਸਤਾ ਖੁੱਲਿਆ ਨਹੀਂਗਾ ਤੇ ਗੱਡੀਆਂ ਚੱਲੀਆਂ ਨਹੀਂ ਤੇ ਆਪਾਂ ਪੈਦਲ ਚੱਲ ਪਏ ਆ। ਦੇਖੋ, ਇਸ ਤਰ੍ਹਾਂ ਦੀ ਛੋਟੀ ਪਹਾੜੀ ਹੈ, ਜ਼ਿਆਦੇ ਪਹਾੜੀ ਵੱਡੀ ਆ ਜਾਂਦੀ ਹੈ ਤਾਂ ਗੱਡੀਆਂ ਜਿਹੜੀਆਂ ਰੁਕ ਜਾਂਦੀਆਂ। ਹਾਂਜੀ, ਆਪਾਂ ਮੀਂਹ ਤੋਂ ਜਿਹੜਾ ਕਿ ਰੁਕਣ ਤੋਂ ਬਾਅਦ ਆਪਾਂ ਚੱਲ ਪਏ ਸੀ ਪੈਦਲ, ਤੇ ਉਧਰੋਂ ਗੱਡੀਆਂ ਕਾਰਾਂ ਜਿਹੜੀਆਂ ਨਹੀਂ ਆ ਰਹੀਆਂ ਸੀਗੀਆਂ, ਟੈਕਸੀ ਵਗੈਰਾ ਵੀ ਨਹੀਂ ਆ ਰਹੇ ਸੀ। ਸਾਈਕਲ ਤੁਹਾਨੂੰ ਪਤਾ ਹੈ ਵੀ ਕੱਲ੍ਹ ਜਿਵੇਂ ਮੀਂਹ ਪਈ ਗਿਆ ਸਾਰੀ ਰਾਤ ਤੇ ਪਹਾੜੀਆਂ ਡਿੱਗ ਰਹੀਆਂ ਸੀ, ਤੇ ਸਾਈਕਲ ਆਪਾਂ ਫਿਰ ਜਿਹੜਾ ਸੁੱਖੀ ਟਾਂਗ ਆ ਉੱਥੇ ਲਾਤਾ ਸੀਗਾ। ਤੇ ਰਸਤੇ ਦੇ ਵਿੱਚ ਆਉਂਦੇ ਇਹ ਵੀਰ ਮਿਲੇ। ਸਤਿ ਸ੍ਰੀ ਅਕਾਲ ਬਾਈ ਜੀ। ਕੀ ਨਾਮ भैया आपका?
तेज सिंह।
तेज सिंह।
तेज सिंह कुल्याल।
कहाँ के रहने वाले हो आप?
कुल्याल गाँव, जिला चंपावत।
कुल्याल गांव है आपका, ठीक है, रीठा साहब में पड़ता है।
चंपावत।
ते चंपावत में।
उत्तराखंड।
वो चंपावत उत्तराखंड। ते भाई साहब ने हमारी बहुत हेल्प की। हमारे को इधर इसका घर है जो पीछे की साइड रह गया था, फिर भी हमारे को छोड़ने आए। इनका बहुत बहुत धन्यवाद। बहुत अच्छे लोग आपके इधर के भाई उत्तराखंड के, बहुत मदद करते हैं। कोई चोरी बारी का कोई डर नहीं, एकदम से पूरा बहुत क्लियर, ਬਹੁਤ ਪੱਧਰ ਲੋਕ ਹੈ ਜੀ, ਸਾਫ਼ ਦਿਲ। ਤੇ ਬਹੁਤ ਅੱਛਾ ਲੱਗਿਆ ਬਾਈ ਮਿਲ ਕੇ, ਬਹੁਤ ਬਹੁਤ ਧੰਨਵਾਦ ਆਪਕਾ ਬਾਈ। ਤੇ ਜੁੜੇ ਰਹੋ ਬਲੌਗ ਦੇ ਨਾਲ। ਆਪਾਂ ਜਿਹੜਾ ਇਸ ਟਾਈਮ 3:45 ਦਾ ਟਾਈਮ ਹੋ ਗਿਆ, ਆਪਾਂ ਰੀਠਾ ਸਾਹਿਬ ਪਹੁੰਚ ਚੁੱਕੇ ਆ ਤੇ ਕਰਦੇ ਆ ਜੀ ਦਰਸ਼ਨ। ਆਪਾਂ ਕੱਲ੍ਹ ਨੂੰ ਚੱਲਾਂਗੇ ਇੱਥੋਂ ਦਰਸ਼ਨ ਕਰਕੇ ਸੁਬਾਹ ਜੀ। ਹਾਂਜੀ, ਜਿਹੜਾ ਤੁਸੀਂ ਪਿੱਛੇ ਵਾਲਾ ਵਿਊ ਦੇਖ ਰਹੇ ਹੋ, ਇਹ ਹੈਗਾ ਜੀ ਗੁਰਦੁਆਰਾ ਰੀਠਾ ਸਾਹਿਬ, ਜਿੱਥੇ ਗੁਰੂ ਨਾਨਕ ਦੇਵ ਜੀ ਸਾਹਿਬ ਜੀ ਨੇ, ਆਪਾਂ ਉਸ ਸਥਾਨ ਤੇ, ਉਸ ਜਗ੍ਹਾ ਤੇ ਆਪਾਂ ਪਹੁੰਚ ਚੁੱਕੇ ਆ। ਤੇ ਇਹ ਪਿੱਛੇ ਗੁਰਦੁਆਰਾ ਸਾਹਿਬ ਦੇ ਜਿਹੜੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਗੁਰਦੁਆਰਾ ਸਾਹਿਬ ਹੈ ਜੀ ਰੀਠਾ ਸਾਹਿਬ। ਆਜੋ ਅੱਗੇ ਚੱਲ ਕੇ ਆਪਾਂ ਤੁਹਾਨੂੰ ਦਰਸ਼ਨ ਕਰਾਵਾਂਗੇ ਤੇ ਦੇਖਦੇ ਹਾਂ ਆਪਾਂ ਸ਼ਾਇਦ ਇੱਥੋਂ ਸਵੇਰੇ ਹੀ ਚੱਲਾਂਗੇ ਸੁਬਾਹ। ਤੇ ਜੁੜੇ ਰਹੋ ਬਲੌਗ ਦੇ ਨਾਲ।
ਹਾਂਜੀ, 23A। ਹਾਂਜੀ, 23A ਜਿਹੜਾ ਆਪਾਂ ਨੂੰ ਕਮਰਾ ਨੰਬਰ ਮਿਲਿਆ ਹੈਗਾ। ਤੇ ਸਾਹਮਣੇ ਗੁਰਦੁਆਰਾ ਸਾਹਿਬ ਹੈਗੀ ਜੀ, ਰੀਠਾ ਸਾਹਿਬ। ਤੇ ਫਿਰ ਚੱਲਦੇ ਹਾਂ ਆਪਾਂ, ਕਰਦੇ ਹਾਂ ਦਰਸ਼ਨ ਨਹਾ ਧੋ ਕੇ ਤੇ ਪ੍ਰਸ਼ਾਦਾ ਪਾਣੀ ਛਕ ਲਈਏ। ਉਸ ਤੋਂ ਬਾਅਦ।